ਅੱਜ ਮੋਤੀ ਖੱਟੜ ਅੰਮਿਤ ਸ਼ਾਹ ਤੇ ਡਬਲਯੂਟੀਓ ਇਹਨਾਂ ਦੇ ਅਸੀਂ ਅਰਥੀ ਫੂਕ ਜਿਹੜਾ ਮੁਜ਼ਾਹਰਾਵਾ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਕਰਨ ਜਾ ਰਹੇ ਹਾਂ ਇਹ ਲਗਭਗ ਜਿਹੜੇ ਆ ਚਾਰ ਤੋਂ ਪੰਜ ਕਿਸਾਨ ਜਿਹੜੇ ਉਹ ਸ਼ਹੀਦ ਹੋ ਗਏ ਨੇ ਔਰ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਹਰਿਆਣਾ ਪੁਲਿਸ ਪ੍ਰਸ਼ਾਸਨ ਆ ਪੰਜਾਬ ਦੀ ਹੱਦ ਦੇ ਵਿੱਚ ਆ ਕੇ 25 ਤੋਂ 26 ਟਰੈਕਟਰ ਤੇ ਗੱਡੀਆਂ ਜਿਹੜੀਆਂ ਵਾਂ ਉਹਨਾਂ ਦੀ ਭੰਨ ਤੋੜ ਜਿਹੜੀ ਆ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ ਦੂਸਰੀ ਗੱਲ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਨੀ ਆ ਕਿ ਤੁਹਾਡਾ ਫਰਜ਼ ਬੰਦਾ ਹੀ ਇਹਨਾਂ ਕਿਸਾਨਾਂ ਦੇ ਨਾਲ ਤੂੰ ਇੱਕ ਕਿਸਾਨ ਦਾ ਪੁੱਤਰ ਆ ਜਿਸ ਦਿਨ ਅਸੀਂ ਤੈਨੂੰ 92 ਸੀਟਾਂ ਦੇ ਕੇ ਜਿਤਾਇਆ ਸੀ ਤੂੰ ਕਿਸਾਨਾਂ ਦੇ ਹੱਕ ਚ ਗੱਲ ਕਰਨੀ ਚਾਹੁੰਦਾ ਹਾਂ ਉਸ ਟਾਈਮ ਤੇ ਕਹਿਣਾ ਹਾਂ ਵੀ ਮੈਂ ਤੁਹਾਡੇ ਹੱਕ ਚ ਗੱਲ ਕਰੂੰਗਾ ਪਰ ਅੱਜ ਇਹ ਸਰਕਾਰ ਕਿੱਥੇ ਆ ਸਰਕਾਰ ਨੇ ਜੋ ਤਸੱਦਦ ਇਹਨਾਂ ਜਿਆਦਾ ਜਦ ਕਿ ਉੱਥੇ ਕਿਸਾਨਾਂ ਵਾਸਤੇ ਲੰਗਰ ਵੀ ਜਿਹੜਾ ਹੁੰਦਾ ਹੈ ਉਹਨਾਂ ਤੇ ਵੀ ਬਹੁਤ ਮਾੜਾ ਅਸ਼ਰਕ ਕੀਤਾ ਇਹਨਾਂ ਵੀਰਾਂ ਦਾ ਸਾਨੂੰ ਬਹੁਤ ਦਰਦ ਆ ਜਿਹੜੇ ਉਹ ਹੀ ਕਿਹੇ ਮਾਵਾ ਦੇ ਪੁੱਤਰ ਆ ਇਹਨਾਂ ਨੂੰ ਇਹ ਸੋਚ ਹੋਣੀ ਚਾਹੀਦੀ ਉਹ ਲੰਗਰ ਲੈ ਕੇ ਆਉਣ ਦੇ ਉੱਥੇ ਬੰਦੂਕਾਂ ਲੈ ਕੇ ਨਹੀਂ ਆਉਣ ਦੇ ਦਾਸ ਦਿਲਜੀਤ ਸਿੰਘ ਖਾਲਸਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੇਰੇ ਨਾਲ ਨੇ ਸਾਡੇ ਪ੍ਰਧਾਨ ਸਤਨਾਬ ਸਿੰਘ ਧਾਰੜ ਸੋ ਅੱਜ ਮੋਦੀ ਖੱਟੜ ਅਮਿਤ ਸ਼ਾਹ ਤੇ ਡਬਲਯੂਟੀਓ ਇਨਾਂ ਦੇ ਅਸੀਂ ਅਰਥੀ ਫੂਕ ਜਿਹੜਾ ਮਜਾਰਾਵਾ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਕਰਨ ਜਾ ਰਹੇ ਹਾਂ ਸੋ ਇਹ ਕੱਲਾ ਜੰਡਿਆਲਾ ਗੁਰੂ ਨਹੀਂ ਪੰਜਾਬ ਦੇ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਅੱਜ ਜਿਹੜਿਆ ਇਹ ਅਰਥੀ ਫੂਕ ਮਜਾਰੇ ਜਿਹੜੇ ਉਹ ਕੀਤੇ ਜਾ ਰਹੇ ਆ ਉਹਦੇ ਨਾਲ ਨਾਲ ਸ਼ੰਭੂ ਬਾਰਡਰ ਖਨੌਰੀ ਬਾਰਡਰ ਦੇ ਉੱਤੇ ਵੀ ਦੇਊ ਕੱਤ ਜਿਹੜੇ ਪੁਤਲੇ ਆ ਉਹ ਫੂਕੇ ਜਾਣਗੇ ਸੋ ਰੋਸ ਆ ਜੀ ਪੂਰਾ ਜਿਹੜਾ 13 14 ਦਿਨਾਂ ਤੋਂ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਮੋਦੀ ਖੱਟੜ ਸਰਕਾਰ ਵੱਲੋਂ ਵਾਰੀ ਗੋਲਾਬਾਰੀ ਜਿਹੜੀ ਆ ਉਹ ਉਦੋਂ ਤੋਂ ਲਗਾਤਾਰ ਜਾਰੀ ਆ ਗੋਲੀਆਂ ਦੇ ਨਾਲ ਜਿਹੜਾ ਵਾ ਉਹ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਜਿੱਥੇ ਇੱਕ ਨੌਜਵਾਨ 23 ਸਾਲ ਦਾ ਆਪ ਸਭ ਨੇ ਵੇਖਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਸ਼ੁਭ ਕਰਮਣ ਸਿੰਘ ਬਿਨਾਂ ਮਾਂ-ਬਾਪ ਦੇ ਬੱਚਾ ਜਿਹੜਾ ਵਾ ਉਹਨੂੰ ਗੋਲੀ ਦੇ ਨਾਲ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਹੁਣ ਤੱਕ ਕਿੰਨੇ ਕਿਸਾਨ ਸ਼ਹੀਦ ਹੋ ਗਏ ਤੇ ਕਿੰਨੇ ਜ਼ਖਮੀ ਹੋ ਗਏ ਇਹ ਲਗਭਗ ਜਿਹੜੇ ਆ ਚਾਰ ਤੋਂ ਪੰਜ ਕਿਸਾਨ ਜਿਹੜੇ ਉਹ ਸ਼ਹੀਦ ਹੋ ਗਏ ਨੇ ਔਰ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਹਰਿਆਣਾ ਪੁਲਿਸ ਪ੍ਰਸ਼ਾਸਨ ਆ ਪੰਜਾਬ ਦੀ ਹੱਦ ਦੇ ਵਿੱਚ ਆ ਕੇ 25 ਤੋਂ 26 ਟਰੈਕਟਰ ਤੇ ਗੱਡੀਆਂ ਜਿਹੜੀਆਂ ਵਾਂ ਉਹਨਾਂ ਦੀ ਭੰਨ ਤੋੜ ਜਿਹੜੀ ਆ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ ਕਿੰਨਾ ਕ ਖਰਚਾ ਤੁਹਾਡਾ ਸਾਣਾ ਕਿੰਨਾ ਕ ਲੱਖ ਤਾਂ ਲੱਗੂਗਾ ਜਿੰਨਾ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਹੁੰਦਾ ਜੀ ਵੇਖੋ ਜੀ ਖਰਚਾ ਜਿਹੜਾ ਵਾ ਉਹਨੂੰ ਬਿਆਨ ਨਹੀਂ ਅਸੀਂ ਕਰ ਸਕਦੇ ਬਹੁਤ ਹੀ ਜ਼ਿਆਦਾ ਵੱਡੀ ਭੰਨ ਤੋੜ ਜਿਹੜੀ ਕੀਤੀ ਗਈ ਆ ਗੁੰਡਾਗਰਦੀ ਦੇ ਰੂਪ ਦੇ ਵਿੱਚ ਕਿਸਾਨ ਸ਼ਾਂਤਮਈ ਤਰੀਕੇ ਨਾਲ ਜਿਹੜੇ ਬੈਠੇ ਨੇ ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਸ਼ੰਭੂ ਬਾਰਡਰ ਦੇ ਉੱਤੇ 21 ਤਰੀਕ ਨੂੰ ਗੁਰੂ ਸਾਹਿਬ ਦੀ ਬਾਣੀ ਜਿਹੜੀ ਚੱਲ ਰਹੀ ਸੀ ਜਪਜੀ ਸਾਹਿਬ ਦੇ ਪਾਠ ਸ਼ਾਂਤਮਈ ਤਰੀਕੇ ਦੇ ਨਾਲ ਸੰਗਤ ਬੈਠ ਕੇ ਸਟੇਜ ਦੇ ਕੋਲ ਪਾਠ ਸੁਣ ਰਹੀ ਸੀ ਉਦੋਂ ਵੀ ਜਿਹੜਾ ਵਾ 15 ਤੋਂ 20 ਗੋਲੇ ਅਥਰੂ ਗੈਸ ਦੇ ਜਿਹੜੇ ਆ ਉਹ ਛੁੱਟੇ ਗਏ ਆ ਔਰ ਪ੍ਰਸ਼ਾਸਨ ਜਿਹੜਾ ਵਾ ਹਰਿਆਣਾ ਪ੍ਰਸ਼ਾਸਨ ਉਹਨਾਂ ਨੇ ਇਹ ਵੀ ਨਹੀਂ ਵੇਖਿਆ ਕਿ ਮੀਡੀਆ ਦੀਆਂ ਵੈਨਾਂ ਖੜੀਆਂ ਨੇ ਜਾਂ ਮੈਡੀਕਲ ਸਹੂਲਤ ਵਾਲੀਆਂ ਵੈਨਾਂ ਜਿਹੜੀਆਂ ਉਹ ਖੜੀਆਂ ਨੇ ਫ੍ਰੀ ਮੈਡੀਕਲ ਸਹੂਲਤ ਦੀਆਂ ਕਿਸਾਨਾਂ ਦੇ ਇਲਾਜ ਹੋ ਰਹੇ ਸੀ ਜ਼ਖਮੀ ਕਿਸਾਨਾਂ ਦੇ ਔਰ ਉਹਨਾਂ ਵੈਨਾਂ ਦੇ ਉੱਤੇ ਵੀ ਜਿਹੜਾ ਵਾ ਉਹ ਡਰੋਨ ਦੇ ਰਾਈ ਗੋਲਾਬਾਰੀ ਜਿਹੜੀ ਉਹ ਕੀਤੀ ਗਈ ਦੂਸਰੀ ਗੱਲ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਨੀ ਆ ਕਿ ਤੁਹਾਡਾ ਫਰਜ਼ ਬੰਦਾ ਹੀ ਇਹਨਾਂ ਕਿਸਾਨਾਂ ਦੇ ਨਾਲ ਤੂੰ ਹੀ ਇੱਕ ਕਿਸਾਨ ਦਾ ਪੁੱਤਰ ਆ ਜਿਸ ਦਿਨ ਅਸੀਂ ਤੈਨੂੰ 92 ਸੀਟਾਂ ਦੇ ਕੇ ਜਿਤਾਇਆ ਸੀ ਤੂੰ ਕਿਸਾਨਾਂ ਦੇ ਹੱਕ ਚ ਗੱਲ ਕਰਨੀ ਚਾਹੁੰਦਾ ਹਾਂ ਉਸ ਟਾਈਮ ਤੇ ਕਹਿਣਾ ਹਾਂ ਵੀ ਮੈਂ ਤੁਹਾਡੇ ਹੱਕ ਚ ਗੱਲ ਕਰੂੰਗਾ ਪਰ ਅੱਜ ਇਹ ਸਰਕਾਰ ਕਿੱਥੇ ਆ ਇਹ ਸਰਕਾਰਾਂ ਰਲੀਆਂ ਸਾਰੀਆਂ ਰਲੀਆਂ ਚੁਗਣ ਡੀਆਂ ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਕਿ ਜੇ ਕਿਸਾਨ ਨਾ ਰਿਹਾ ਤਾਂ ਰਹਿਣਾ ਕਿਸੇ ਦਾ ਵੀ ਕੁਝ ਨਹੀਂ ਨਾ ਕਿਸੇ ਦੁਕਾਨਦਾਰ ਦਾ ਕੁਝ ਰਹਿਣਾ ਵਾ ਤੇ ਨਾ ਇਹਨਾਂ ਸਰਕਾਰਾਂ ਦਾ ਵੀ ਬੇੜਾ ਗਰਕ ਹੋ ਜਾਣਾ ਵਾ ਕਿਉਂਕਿ ਵੇਖੋ ਅਸੀਂ ਤੇ ਆਪਣੀ ਜ਼ਮੀਨ 'ਚੋਂ ਕੁਝ ਉਗਾ ਕੇ ਖਾ ਲਵਾਂਗੇ ਪਰ ਇਹਨਾਂ ਸਰਕਾਰਾਂ ਇਹ ਕੀ ਕਰਨਗੇ ਇਹ ਦੁਕਾਨਦਾਰ ਕੀ ਕਰਨਗੇ ਹਰ ਵੀਰ ਨੂੰ ਇਸ ਮੋਰਚੇ 'ਚ ਲੋੜ ਆ ਖੜਨ ਦੀ ਬਾਕੀ ਇਹ ਸਰਕਾਰਾਂ ਨੂੰ ਬੇਨਤੀ ਹੈ ਖੱਟੜ ਸਰਕਾਰ ਨੇ ਜੋ ਤਸੱਦਦ ਇੰਨਾ ਜ਼ਿਆਦਾ ਜਦ ਕਿ ਉੱਥੇ ਕਿਸਾਨਾਂ ਵਾਸਤੇ ਲੰਗਰ ਵੀ ਜਿਹੜਾ ਆਉਂਦਾ ਹੈ ਉਹਨਾਂ ਤੇ ਵੀ ਬਹੁਤ ਮਾਰਾ ਹਸ਼ਰ ਕੀਤਾ ਇਹਨਾਂ ਵੀਰਾਂ ਦਾ ਸਾਨੂੰ ਬਹੁਤ ਦਰਦ ਆ ਜਿਹੜੇ ਉਹ ਹੀ ਕਿਹੇ ਮਾਵਾ ਦੇ ਪੁੱਤਰ ਆ ਇਹਨਾਂ ਨੂੰ ਇਹ ਸੋਚ ਹੋਣੀ ਚਾਹੀਦੀ ਉਹ ਲੰਗਰ ਲੈ ਕੇ ਆਉਣ ਦੇ ਉੱਥੇ ਬੰਦੂਕਾਂ ਲੈ ਕੇ ਨਹੀਂ ਆਉਣ ਦੇ ਜਿਹੜਾ ਇਹਨਾਂ ਨੇ ਤਸੱਦਦ ਦੇ ਨਾ ਕੀਤਾ ਵਾ ਖੱਟੜ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਇੰਨਾ ਕਹਾਈ ਵਿਰੋਧ ਕਰਦੇ ਆ ਵੀ ਇਹ ਬਹੁਤ ਮਾੜੀਆਂ ਸਰਕਾਰਾਂ ਵਾਂ ਬਹੁਤ ਇਹਨਾਂ ਨੇ